ਇਹਦੇ ਵਿੱਚ ਜੀ ਆਪਾਂ ਜਿਹੜੀ ਐਚ I V AIDS ਦੀ ਬਿਮਾਰੀ ਹੈ, ਉਹਦੇ ਬਾਰੇ ਟੈਸਟ ਕੀਤੇ ਜਾਣਗੇ ਤੇ ਉਹਦੀ ਜਿਹੜੀ ਪ੍ਰੋਪਰ ਜਾਣਕਾਰੀ ਹੈ ਉਹ ਤੁਹਾਡੀ ਸਾਰੇ ਨਾਲ ਸਾਂਝੀ ਤੁਹਾਡੇ ਸਾਰੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਜੀ ਕਿਤੇ ਨਾ ਕਿਤੇ ਏਡਸ ਬਾਰੇ ਆਪਾਂ ਨੂੰ ਲਗਭਗ ਨਾ ਸਾਰਿਆਂ ਨੇ ਸੁਣਿਆ ਹੁੰਦਾ, ਪਰ ਕਿਤੇ ਨਾ ਕਿਤੇ ਖਾਸ ਕਰਕੇ ਪਿੰਡਾਂ ਦੇ ਵਿੱਚ ਆਪਣੇ ਮਨਾਂ 'ਚ ਬਹੁਤ ਸਾਰੇ ਵਹਿਮ ਹੁੰਦੇ ਹੈ ਜਾਂ ਕਹਿ ਲਓ ਘੱਟ ਜਾਣਕਾਰੀ ਹੁੰਦੀ ਹੈ ਕਿ ਇਹ ਬਿਮਾਰੀ ਕੀ ਹੈ, ਇਹ ਕਿਵੇਂ ਫੈਲਦੀ ਹੈ ਤੇ ਕੀ ਇਹਦੇ ਲੱਛਣ ਹੈ, ਕਿ ਜੇਕਰ ਕਿਸੇ ਨੂੰ ਏਡਸ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹਦਾ ਕਿਵੇਂ ਇਲਾਜ ਹੁੰਦਾ ਹੈ ਤੇ ਕਿੱਥੇ ਇਲਾਜ ਹੁੰਦਾ ਹੈ। ਪਰ ਜੇ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਇੱਕ ਛੋਟੇ ਜਿਹੇ ਨੁੱਕੜ ਨਾਟਕ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਜੀ ਪੂਰੇ ਨਾਟਕ ਨੂੰ ਅੱਠ ਤੋਂ ਦਸ ਮਿੰਟ ਪੂਰੇ ਧਿਆਨ ਨਾਲ ਦੇਖਿਓ, ਗੌਰ ਨਾਲ ਸੁਣਿਓ ਤੇ ਸਮਝੋ। ਉਹ ਤੋਂ ਬਾਅਦ ਜੇ ਫਿਰ ਵੀ ਜੀ ਕਿਸੇ ਗੱਲ ਦਾ ਨਾ ਪਤਾ ਲੱਗਿਆ ਤਾਂ ਜਿਹੜੀ ਗੱਲ ਮਰਜ਼ੀ ਪੁੱਛ ਲਿਓ, ਪਰ ਜੀ ਨਾਟਕ ਦੌਰਾਨ ਕੋਈ ਉਹਨਾਂ ਨਾ ਬੋਲਿਓ ਤੇ ਤੁਹਾਡਾ ਧਿਆਨ ਇੱਧਰ ਹੋਵੇ। ਤੇ ਵਾਰੀ ਦੇ ਨਾਲ ਇੱਕ ਜਾਂ ਦੋ ਦੋ ਜਣੇ ਆ ਕੇ ਇਹ ਸਾਰਾ ਟੈਸਟ ਕਰ ਰਹੇ ਜੀ ਤੇ ਸਾਰੇ ਜਣਿਆਂ ਦਾ ਟੈਸਟ ਕਰਵਾਈ ਚੱਲੋ, ਕਿਉਂਕਿ ਜੀ ਕੋਈ ਵੀ ਬਿਮਾਰੀ ਹੈ, ਕੋਈ ਵੀ ਤਕਲੀਫ ਹੈ, ਉਹ ਦੱਸਣ ਨਾਲ, ਟੈਸਟ ਕਰਵਾਉਣ ਨਾਲ, ਇਲਾਜ ਨਾਲ ਠੀਕ ਹੋਵੇਗੀ, ਨਾ ਕਿ ਛੁਪਾਉਣ ਨਾਲ।
ਸੋ ਜੀ ਅ, ਬੜੇ ਕੰਮ ਦੀ ਗੱਲ ਦੋਸਤੋ, ਸੁਣ ਲਓ ਲਾ ਕੇ ਧਿਆਨ, ਸਾਰੇ ਰਲ ਕੇ ਵੰਡਣ ਲੱਗੇ ਏਡਜ਼ ਬਾਰੇ ਗਿਆਨ। ਬੜੀ ਖਤਰਨਾਕ ਬਿਮਾਰੀ ਦੋਸਤੋ, ਆਰੀ ਵਾਂਗ ਤੂਫਾਨ, ਰਲ ਕੇ ਸਾਰੇ ਕਰੋ ਟੱਕਰਾ, ਤਾਕਤ ਲਾ ਦਿਓ ਸਾਰੀ, ਬਚ ਕੇ ਰਹਿਣਾ ਇਹਦੇ ਤੋਂ, ਏਡਜ਼ ਬੁਰੀ ਬਿਮਾਰੀ, ਏਡਜ਼ ਬੁਰੀ ਬਿਮਾਰੀ। ਲਓ ਜੀ ਪੇਸ਼ ਹੈ ਇੱਕ ਨਾਟਕ, ਸਾਥ ਦਿਓ ਜੀ।
ਸੋ ਜੀ ਪੇਸ਼ ਕਰਨ ਲੱਗੇ ਹਾਂ ਨਾਟਕ ਦੀ ਪਹਿਲੀ ਝਲਕ, ਜਿਹਦੇ ਵਿੱਚ ਇੱਕ ਨੌਜਵਾਨ ਦੀ, ਠੀਕ ਹੈ, ਟਰੱਕ ਡਰਾਈਵਰ ਦੇ ਨਾਲ ਵਾਰਤਾਲਾਪ ਹੁੰਦੀ ਹੈ, ਉਹ ਉਹਨੂੰ ਕਿਵੇਂ ਸਮਝਾਉਂਦਾ ਹੈ ਤੇ ਉਹਦਾ ਅੱਗੋਂ ਕੀ ਵਾਰਤਾਲਾਪ ਹੁੰਦੀ ਹੈ, ਵੇਖੋ ਜੀ ਨਾਟਕ ਦੀ ਪਹਿਲੀ ਝਲਕ। ਓਏ ਹੈਲੋ, ਕਿੱਧਰ ਚੱਲਿਆ? ਹੈਲੋ, ਓਏ ਭਰਾਵਾ, ਇੱਥੇ ਆ ਵੈਨ ਆਈ, ਏਡਸ ਪ੍ਰਤੀ ਜਾਗਰੂਕਤਾ ਕੈਂਪ ਲੱਗਿਆ ਸਰਕਾਰ ਵੱਲੋਂ, ਇਹਦੇ ਬਾਰੇ ਆਪਾਂ ਜਾਣਕਾਰੀ ਦੇਣ ਲਈ, ਬਿਮਾਰੀ ਬਾਰੇ ਦੱਸਣ ਲਈ ਇਕੱਠੇ ਹੋਏ ਆ।
ਤੂੰ ਕੀ ਲੈਣਾ? ਤੂੰ ਕੀ ਲੈਣਾ? ਓਏ ਚੱਲ ਓਏ, ਤੂੰ ਆਦੇ ਨਾ ਭਾਸ਼ਣ ਆਪਦੇ ਕੋਲ ਰੱਖ, ਮੈਨੂੰ ਸਾਰਾ ਪਤਾ ਏਡਜ਼ ਏਡਜ਼ ਲਾਈ ਆ।
ਕੀ ਪਤਾ? ਕੀ ਪਤਾ ਤੈਨੂੰ?
ਓਏ ਮੈਨੂੰ ਸਾਰਾ ਪਤਾ ਭਰਾਵਾ ਏਡਜ਼ ਬਾਰੇ। ਉਹ ਸਾਲ ਬਾਅਦ ਕਲਕੱਤੇ ਗੇੜਾ ਵੱਜਦਾ, ਜਦੋਂ ਹੁਣ ਆਏ ਆ ਤੂੰ ਕਹਿੰਦਾ ਨਾ ਜਾ।
ਉਹ ਏਡਸ ਬਹੁਤ ਖਤਰਨਾਕ ਬਿਮਾਰੀ ਹੈ, ਇਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ।
ਓਏ ਮੈਨੂੰ ਭਰਾਵਾ ਸਾਰੀ ਜਾਣਕਾਰੀ ਆ, ਮੱਤਾਂ ਨਾ ਦੇ ਵਾਲੀਆਂ ਮੈਨੂੰ ਐਵੇਂ।
ਮੇਰੀ ਗੱਲ ਸੁਣ ਲਾ ਓਏ, ਆਪਦੇ ਬਾਰੇ ਨਹੀਂ, ਘੱਟੋ ਘੱਟ ਆਪਣੇ ਬੱਚਿਆਂ ਬਾਰੇ, ਆਪਣੇ ਪਰਿਵਾਰ ਬਾਰੇ ਤਾਂ ਸੋਚ।
ਓਏ ਗੱਲ ਸੁਣ ਬਾਹਲਾ ਸਿਆਣਿਆ, ਅਖੇ ਪਰਿਵਾਰ ਬਾਰੇ ਸੋਚ, ਬੱਚਿਆਂ ਬਾਰੇ ਸੋਚ ਨਾ। ਹੁਣ ਤੇਰੇ ਕਹਿਣ ਦਾ ਮਤਲਬ ਮੈਂ ਬੱਚਿਆਂ ਨੂੰ ਜੇਬ 'ਚ ਪਾਈ ਫਿਰਾਂ, ਨਾਲ ਨਾਲ ਲੈ ਕੇ ਜਾਇਆ ਕਰਾਂ? ਓਏ ਭਰਾਵਾ ਸੱਪਾਂ ਦੇ ਸਿਰ ਨੋਟ ਚੱਕਦਾ ਮੈਂ, ਕਿਹਦੇ ਮਾਰਾ? ਇਹਨਾਂ ਜਵਾਕਾਂ ਮਾਰਾ। ਬਾਹਲੀਆਂ ਮੱਤਾਂ ਨਾ ਦੇ ਓਏ, ਕੰਮ ਕਰ ਆਪਦਾ।
ਮੇਰੀ ਗੱਲ ਸੁਣ, ਕਲਕੱਤੇ ਚੱਲਿਆ ਨਾ, ਨਾਲ ਸਾਵਧਾਨੀ ਦਾ ਸਮਾਨ ਲੈ ਲਿਆ?
ਹਾਂ। ਓਏ ਪਿਓਵਾ ਸਾਰਾ ਕੁਛ ਹੈਗਾ ਮੇਰੇ ਕੋਲੇ, ਛੱਡ ਦੇ ਖਹਿੜਾ ਮੇਰਾ।
ਲਓ ਜੀ ਕਰ ਲਓ ਗੱਲ। ਅੱਜ ਕੱਲ੍ਹ ਤਾਂ ਕਿਸੇ ਨੂੰ ਦੱਸਣ ਦਾ ਤੇ ਕਿਸੇ ਨੂੰ ਸਮਝਾਉਣ ਦਾ ਵੀ ਟਾਈਮ ਨਹੀਂ। ਉਹ ਜੇ ਕਿਸੇ ਨੂੰ ਕੁਝ ਦੱਸਣਾ ਚਾਹੁੰਦੇ ਆ ਤਾਂ ਕੋਈ ਸੁਣਨ ਨੂੰ ਤਿਆਰ ਨਹੀਂ। ਤੇ ਇੱਕ ਜੀ ਹੋਰ ਬਹੁਤ ਵੱਡੀ ਗੱਲ ਕਹਿ ਲਓ ਕਿ ਇੱਕ ਨਸ਼ਾ, ਜਿਹਦੇ ਨਾਲ ਕਿ ਪੰਜਾਬ ਦੇ ਨੌਜਵਾਨ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹੈ, ਪਰ ਨਸ਼ੇ ਦੇ ਨਾਲ ਨਾਲ ਉਹ ਏਡਸ ਨੂੰ ਵੀ ਬੁਲਾਵਾ ਦੇ ਰਹੇ ਆ, ਕਿਉਂਕਿ ਜੋ ਜਦੋਂ ਨਸ਼ਾ ਕਰਦੇ ਆ, ਟੀਕੇ ਲਾਉਂਦੇ ਆ, ਤਾਂ ਇੱਕੋ ਸੂਈ ਦਾ ਇਸਤੇਮਾਲ ਸਾਰੇ ਜਣੇ ਵਾਰ-ਵਾਰ ਕਰਦੇ ਆ।
ਆਜੋ। ਠੀਕ ਹੋ ਜਾਂਦਾ ਨਾ।
ਇਸੇ ਲੜੀ ਤਹਿਤ ਜੀ ਜਦੋਂ ਇੱਕ ਡਾਕਟਰ ਨੇ ਦੋ ਨੌਜਵਾਨਾਂ ਨੂੰ ਸਮਝਾਉਣਾ ਚਾਹਿਆ ਤਾਂ ਉਹਨਾਂ ਨਾਲ ਕੀ ਕੀ ਗੱਲਬਾਤ ਕੀਤੀ, ਵੇਖੋ ਜੀ ਨਾਟਕ ਦਾ ਅਗਲਾ ਭਾਗ।
ਹੋ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਡੰਗ ਸਾਰੋ।
ਓਏ ਆ ਕਿੱਧਰ ਆ ਗਈ? ਓਏ ਆ ਫੇਰ ਆ ਗਈ ਯਾਰ ਇਹ ਤਾਂ।
ਯਾਰ ਇਹ ਡਾਕਟਰ ਨੇ ਨਾ ਲਹੂ ਪੀ ਰੱਖਿਆ, ਇਹ ਹਰ ਵੇਲੇ ਆਇਆ ਕਰ ਲੋ, ਆਹ ਕਰ ਲੋ।
ਆ ਕਰ ਲੋ,
ਇਹ ਡਾਕਟਰ ਨੂੰ ਭਾਸ਼ਣ ਤੋਂ ਬਿਨਾਂ ਕੋਈ ਕੰਮ ਨਹੀਂ।
ਹੋਰ ਕੋਈ ਕੰਮ ਨਹੀਂ ਇਹਨੂੰ।
ਅੱਜ ਕਿਵੇਂ ਭਾਈ ਸਾਹਿਬ ਢਹਿੰਦੀ ਕਲਾ ਚ?
ਨਾ ਤੂੰ ਦੱਸ ਕੀ ਲੈਣਾ, ਭਾਵੇਂ ਅਸੀਂ ਢਹਿੰਦੀ ਕਲਾ ਚ ਭਾਵੇਂ ਚੜ੍ਹਦੀ ਕਲਾ ਚ, ਤੂੰ ਤਾਂ ਚਾਹੁੰਦੀ ਕੀ ਆ?
ਨਾਲੇ ਮੈਡਮ ਅਸੀਂ ਕੋਈ ਢੇਂਦੀ ਕਲਾ ਚ ਨਹੀਂ, ਕੋਈ ਨਹੀਂ, ਅਸੀਂ ਹੁਣੇ ਇੱਕੋ ਸੂਈ ਨਾਲ ਅੱਧਾ ਅੱਧਾ ਟੀਕਾ ਲਾਇਆ।
ਮੈਂ
ਹੁਣੇ ਲੱਗ ਜਾਂਦਾ
ਹਾਂ, ਪੂਰੇ ਫਿੱਟ।
ਮੈਂ ਤੁਹਾਡੀ ਮੈਂ ਤੁਹਾਡੀ ਤੰਦਰੁਸਤ ਜ਼ਿੰਦਗੀ ਚਾਹਣੀ ਆ।
ਪੂਰੇ ਨੌ ਬਾਰ ਨੌ ਆ।
ਓਏ ਅਸੀਂ ਤੰਦਰੁਸਤੀ ਐ।
ਚਾਹੁੰਦੀ ਆ ਚੋ ਐਵੇਂ ਦੇ ਜਾਂਦੀ ਭਾਸ਼ਣ ਵੱਡੀ ਆਈ ਹੋਏਗਾ।
ਕਿਉਂ ਮੌਤ ਨੂੰ ਮਾਸੀ ਕਹਿਣੇ ਹੋ? ਮੈਂ ਤੁਹਾਡੀ ਜ਼ਿੰਦਗੀ ਬਚਾਉਣਾ ਚਾਹਣੀ ਆ।
ਤੇ ਹੋਰ ਵੀ ਓਏ ਲਾਗੀ ਭਰਾਵਾ ਭਾਸ਼ਣ ਦੇਣ ਫੇਰ
ਮੈਡਮ, ਆਪਦਾ ਭਾਸ਼ਣ ਲੋਕਾਂ ਨੂੰ ਦਿਓ, ਸਾਨੂੰ ਪਰੇਸ਼ਾਨ ਨਾ ਕਰੋ।
ਸਾਨੂੰ ਨਾ। ਚਲੋ ਚਲੋ ਚਲੇ।
ਲੋ, ਮੇਰੇ ਵਰਗੇ ਬਹੁਤ ਸਾਰੇ worker N G O, O O A T, O S T ਵਰਗੇ ਸੈਂਟਰਾਂ 'ਚ ਕੰਮ ਕਰਦੇ ਨੇ, ਜਿੱਥੇ ਨਸ਼ੇ ਛੁਡਾਉਣ ਦੀ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈ ਤਾਂ ਜੋ ਐਚ ਆਈ ਵੀ ਵਰਗੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕੇ।
ਮੈਡਮ ਜੀ ਸਤਿ ਸ੍ਰੀ ਅਕਾਲ ਜੀ। ਮੈਡਮ ਜੀ, ਮੈਨੂੰ ਨਾ ਜੀ ਤੁਹਾਡੀਆਂ ਗੱਲਾਂ ਬਹੁਤ ਵਧੀਆ ਲੱਗਦੀਆਂ ਜੀ, ਤੇ ਮੈਂ ਨਾ ਇੱਕ ਬੇਨਤੀ ਕਰਨੀ ਸੀ ਜੀ। ਮੈਡਮ ਜੀ, ਸਾਡੇ ਨਾ ਘਰੇ ਇੱਕ ਛੋਟਾ ਜਿਹਾ ਫੰਕਸ਼ਨ ਆ ਜੀ, ਤੇ ਮੈਂ ਚਾਹੁੰਦਾ ਸੀ ਜੇ ਤੁਸੀਂ ਸਾਡੇ ਘਰੇ ਉਸ ਫੰਕਸ਼ਨ 'ਚ ਹਿੱਸਾ ਪਾਓ ਜੀ, ਸ਼ਰੀਕ ਹੋਵੋ ਤਾਂ ਬਹੁਤ ਖੁਸ਼ੀ ਹੋਊਗੀ ਸਾਨੂੰ ਜੀ।
ਹਾਂਜੀ ਹਾਂਜੀ ਜ਼ਰੂਰ, ਪਰ ਐਂ ਦੱਸੋ ਫੰਕਸ਼ਨ ਹੈ ਕੀ?
ਉਹ ਪਰਸੋਂ ਨਾ ਜੀ ਸਾਡੇ ਘਰੇ ਮੁੰਡਾ ਹੋਇਆ ਜੀ, ਉਹਦਾ ਨਿੱਕਾ ਜਿਹਾ ਫੰਕਸ਼ਨ ਆ ਜੀ।
ਅੱਛਾ, ਲੈ ਭਾਈ ਫਿਰ ਤਾਂ ਤੈਨੂੰ ਬਹੁਤ ਬਹੁਤ ਵਧਾਈਆਂ ਹੋਣ।
ਧੰਨਵਾਦ ਮੈਡਮ ਜੀ, ਤੁਹਾਨੂੰ ਵੀ ਵਧਾਈਆਂ ਜੀ।
ਅੱਛਾ ਇੱਕ ਗੱਲ ਦੱਸੋ, ਡਿਲੀਵਰੀ ਤਾਂ ਸਰਕਾਰੀ ਹਸਪਤਾਲ 'ਚ ਹੀ ਹੋਈ ਆ?
ਉਹ ਨਹੀਂ ਜੀ, ਗੱਲ ਥੋੜੀ ਨਹੀਂ ਪਈ ਜੀ, ਸਾਡੇ ਪਿੰਡ ਇੱਕ ਦਾਈ ਆ ਜੀ, ਤੇ ਉਹਦੀ ਘਰੇ ਦੁਕਾਨ ਆ, ਉੱਥੇ ਹੀ ਹੋ ਗਈ ਜੀ।
ਹੈਂ? ਨਾ ਇੱਕ ਛੋਟੇ ਜਿਹੇ ਬੱਚੇ ਦੀ ਡਿਲੀਵਰੀ, ਉਹ ਵੀ ਇੱਕ ਨਿੱਕੀ ਜਿਹੀ ਦੁਕਾਨ 'ਚ, ਨਾ ਜਿੱਥੇ ਕੋਈ ਸਹੂਲਤ ਨਾ ਕੋਈ ਸੁੱਖ।
ਨਹੀਂ ਫਿਰ ਇਹ ਕੀ ਫਰਕ ਪੈਂਦਾ ਜੀ? ਮਤਲਬ ਘਰੇ ਘਰੇ ਕਰਾ ਕੇ ਕੀ ਕੀ ਮਤਲਬ ਘਰੇ ਨਹੀਂ ਕਰਾਉਣਾ ਚਾਹੀਦਾ ਜੀ?
ਦੇਖੋ ਭਾਈ ਸਾਹਿਬ, ਬਹੁਤ ਫਰਕ ਪੈਂਦਾ ਹੈ। ਇੱਕ ਤਾਂ ਬੱਚੇ ਦਾ ਜਨਮ ਹੋਇਆ ਹਸਪਤਾਲ ਦੇ ਵਿੱਚ, ਜਿੱਥੇ ਪੜ੍ਹੇ ਲਿਖੇ ਡਾਕਟਰ ਹੈ, ਸਟਾਫ ਹੈ, ਟੈਸਟ ਹੁੰਦੇ ਹੈ ਤੇ ਦਵਾਈਆਂ, ਤੇ ਉਹਦੇ ਉਲਟ ਦੂਜੇ ਪਾਸੇ ਬੱਚੇ ਦਾ ਬੱਚੇ ਦਾ ਜਨਮ ਹੋਇਆ ਘਰੇ, ਜਿੱਥੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ। ਮੰਨ ਲਓ ਕਿ ਤੁਹਾਡੇ ਬੱਚੇ ਨੂੰ ਕੋਈ ਸਮੱਸਿਆ ਹੋਈ, ਕੋਈ ਉਹਦੀ ਮਾਂ ਨੂੰ ਤਕਲੀਫ ਹੋਈ, ਤਾਂ ਤੁਹਾਨੂੰ ਕਿਵੇਂ ਪਤਾ ਲੱਗੂਗਾ? ਮੇਰੀ ਗੱਲ ਸੁਣੋ, ਬੱਚੇ ਦਾ ਤਾਂ ਉਹਦੀ ਮਾਂ ਨਾਲ ਜਾ ਕੇ ਟੈਸਟ ਕਰਵਾਓ ਹਸਪਤਾਲ ਦੇ ਵਿੱਚ। ਤੇ ਦੂਜੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈਗੀ, ਜਦੋਂ ਵੀ ਕਿਸੇ ਬੱਚੇ ਦਾ ਜਨਮ ਹੈ, ਠੀਕ ਹੈ, ਕਿਸੇ ਔਰਤ ਦੀ ਡਿਲੀਵਰੀ ਕਰਵਾਉਣੀ ਹੈ, ਤਾਂ ਉਹ ਆਪਣੇ ਨਜ਼ਦੀਕੀ ਸਰਕਾਰੀ ਹਸਪਤਾਲ ਦੇ ਵਿੱਚ ਹੀ ਕਰਵਾਓ, ਤਾਂ ਜੋ ਮਾਂ ਦੇ ਤੇ ਬੱਚੇ ਦੇ ਸਮੇਂ-ਸਮੇਂ ਤੇ ਟੈਸਟ ਹੁੰਦੇ ਰਹਿਣ। ਜੇਕਰ ਉਹਨਾਂ ਨੂੰ ਕੋਈ ਦਿੱਕਤ ਹੈ, ਕੋਈ ਸਮੱਸਿਆ ਹੈ, ਤਾਂ ਉਹਦਾ ਇਲਾਜ ਉੱਥੇ ਹੋ ਸਕੇ। ਭਾਈ ਸਾਹਿਬ, ਬਹੁਤ ਸਾਰੀਆਂ ਅਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਮਾਂ ਤੋਂ ਬੱਚੇ ਨੂੰ ਹੁੰਦੀਆਂ, ਤਾਂ ਉਹਨਾਂ ਬਿਮਾਰੀਆਂ ਵਿੱਚੋਂ ਇੱਕ ਮੁੱਖ ਬਿਮਾਰੀ ਹੈ ਏਡਸ। ਪਰ ਜੇਕਰ ਮਾਂ ਨੂੰ ਏਡਸ ਹੋ ਜਾਂਦਾ ਹੈ, ਉਹਦਾ ਇਲਾਜ ਤੇ ਨਾਲ, ਠੀਕ ਹੈ, ਬੱਚੇ ਨੂੰ ਏਡਸ ਹੋਣ ਤੋਂ ਬਚਾਇਆ ਜਾ ਸਕਦਾ ਹੈ। ਤੇ ਜੇਕਰ ਉਹ ਸਹੀ ਸਮੇਂ ਤੇ ਟੈਸਟ ਜਾਂ ਸਹੀ ਸਮੇਂ ਤੇ ਇਲਾਜ ਨਹੀਂ ਹੁੰਦਾ, ਤਾਂ ਉਹ ਕਈ ਗੱਲ ਗਰੰਟੀ ਹੈ ਕਿ ਬੱਚੇ ਨੂੰ ਵੀ ਏਡਸ ਹੋਊਗਾ।
ਸਰ ਜਿਹੜੀ ਏਡਜ਼ ਆ ਮੈਡਮ ਜੀ, ਇਹਦਾ ਪਤਾ ਕਿਵੇਂ ਲੱਗਦਾ? ਨਿਸ਼ਾਨੀਆਂ ਕੀ ਇਹਦੀਆਂ ਜੀ? ਐ ਕਿਵੇਂ ਪਤਾ ਕੋਈ ਏਡਜ਼ ਹੋ ਗਿਆ ਜੀ?
ਹਾਂਜੀ, ਇਹਦੀਆਂ ਨਿਸ਼ਾਨੀਆਂ ਇਹ ਹੈ, ਇੱਕ ਵਾਇਰਸ ਆ ਜਿਹਨਾਂ ਲਗਾਤਾਰ ਭੁੱਖ ਲੱਗਦੀ ਰਹਿੰਦੀ ਆ, ਵੇਟ ਘਟ ਜਾਂਦਾ, ਲੂਜ਼ ਮੋਸ਼ਨ ਲੱਗ ਜਾਂਦੇ ਆ ਤੇ ਉਲਟੀਆਂ ਲੱਗਦੀਆਂ ਰਹਿੰਦੀਆਂ।
ਹਾਂਜੀ ਠੀਕ ਹੈ ਜੀ। ਹਾਂਜੀ, ਠੀਕ ਆ ਜੀ। ਤੇ ਆਪਾਂ ਇਹਨੂੰ ਬਚ ਕਿਵੇਂ ਸਕਦਾ, ਬਚਾ ਕੀ ਇਹਦਾ ਜੀ?
ਹਾਂਜੀ, ਹਰੇਕ ਸਿਵਲ ਹਸਪੀਟਲ ਦੇ ਵਿੱਚ ਆਈ ਸੀ ਟੀ ਸੀ ਸੈਂਟਰ ਖੋਲੇ ਗਏ ਆ, ਜਿੱਥੇ ਤੁਹਾਡੀ ਜਿਹੜੀ ਸੂਚਨਾ ਉਹ ਗੁਪਤ ਰੱਖੀ ਜਾਂਦੀ ਆ।
ਠੀਕ ਠੀਕ ਹੈ ਜੀ, ਮਤਲਬ ਕਿਸੇ ਨੂੰ ਦੱਸ ਦੇਣੀ, ਉਹ ਆਪਾਂ ਨੂੰ ਦੱਸਣਗੇ।
ਜੇ ਤੁਸੀਂ ਟੈਸਟ ਕਰਾ ਕਰਵਾਓਗੇ,
ਹਾਂਜੀ ਹਾਂਜੀ।
ਹਾਂਜੀ
ਤੁਹਾਡਾ ਜਦੋਂ ਏਡਸ ਤੁਹਾਨੂੰ ਪੋਜ਼ਿਟਿਵ ਪਾਈ ਜਾਂਦੇ ਹੋ, ਜਾਂ ਤੁਹਾਡਾ ਇਲਾਜ ਆ ਉਹ ਪ੍ਰੋਪਰ ਹਸਪਤਾਲ ਵਿੱਚ ਹੋਊਗਾ, ਤਾਂ ਉਹਦੀ ਜਾਣਕਾਰੀ ਤੁਹਾਡੀ ਅੱਗੇ ਤੋਂ ਬਿਨਾਂ ਕਿਸੇ ਦੇ ਨਾਲ ਸਾਂਝੀ ਨਹੀਂ ਕੀਤੀ ਜਾਊਗੀ।
ਹਾਂਜੀ
ਜੇਕਰ ਤੁਸੀਂ ਦਵਾਈ ਲੈਂਦੇ ਰਹੋਗੇ ਤਾਂ ਏਡਸ ਹੋਣ ਦੇ ਬਾਵਜੂਦ ਵੀ ਤੁਸੀਂ ਇੱਕ ਵਧੀਆ ਤੇ ਖੁਸ਼ਹਾਲ ਜ਼ਿੰਦਗੀ ਜਿਉ ਸਕਦੇ ਹੋ।
ਹਾਂਜੀ।
ਸੋ ਕਿਸੇ ਨੂੰ ਦੱਸ, ਜਿਹੜੀ ਏਡਸ ਦੀ ਬਿਮਾਰੀ ਆ, ਇਹ ਹੱਥ ਲਾਉਣ ਨਾਲ, ਇਕੱਠੇ ਖਾਣਾ ਖਾਣ ਨਾਲ, ਇਹ ਕੱਪੜੇ ਪਾਉਣ ਨਾਲ, ਇੱਕ ਇੱਕੋ ਬਾਥਰੂਮ ਵਰਤਣ ਨਾਲ ਕਦੇ ਨਹੀਂ ਫੈਲਦੀ।
ਠੀਕ ਆ ਜੀ, ਹੋਰ ਜੀ ਦੱਸੋ, ਜਾਣਕਾਰੀ ਦਿਓ ਜੀ ਹੋਰ ਵੀ। ਹਾਂਜੀ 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 ਹਾਂਜੀ। ਤੇ ਕਿਵੇਂ ਫੈਲਦੀ ਫਿਰ ਜੀ ਇਹ?
ਇਹਦੇ ਮੁੱਖ ਚਾਰ ਤੋਂ ਪੰਜ ਕਾਰਨ ਹੈ।
ਕਿਵੇਂ ਜੀ?
ਮੰਨ ਲਓ ਇੱਕ ਵਾਇਰਸ ਹੈ ਜਿਹੜਾ ਕਿ ਖੂਨ ਨਾਲ ਖੂਨ ਦੇ ਸੰਪਰਕ ਹੋਣ ਦੇ ਵਿੱਚ ਆਉਂਦਾ ਹੈ, ਠੀਕ ਹੈ, ਬਿਨਾਂ ਸੁਰੱਖਿਆ ਯੌਨ ਸੰਬੰਧ ਬਣਾਉਣ ਨਾਲ ਫੈਲਦੀ ਹੈ, ਇੱਕੋ ਸੂਈ ਦਾ ਇਸਤੇਮਾਲ ਵਾਰੀ-ਵਾਰੀ ਕਰਨ ਨਾਲ ਫੈਲਦੀ ਹੈ, ਮਾਂ ਤੋਂ ਬੱਚੇ ਨੂੰ ਹੋ ਜਾਂਦੀ ਹੈ।
ਹਾਂਜੀ, ਠੀਕ ਆ ਜੀ। ਹਾਂਜੀ, ਠੀਕ ਆ ਜੀ। ਹਾਂਜੀ,
ਜੇਕਰ ਕਿਸੇ ਵਿਅਕਤੀ ਨੂੰ ਏਡਸ ਦੀ ਬਿਮਾਰੀ ਹੈ, ਉਹਦਾ ਖੂਨ ਕਿਸੇ ਤੰਦਰੁਸਤ ਵਿਅਕਤੀ ਨੂੰ ਲੱਗ ਜਾਂਦਾ, ਚੜਾਇਆ ਜਾਂਦਾ, ਉਹਦੇ ਨਾਲ ਇਹ ਬਿਮਾਰੀ ਫੈਲਦੀ ਹੈ। ਇਹ ਖੂਨ ਦਰ ਖੂਨ ਤੋਂ ਸੰਪਰਕ ਹੋਣ ਦੇ ਨਾਲ ਏਡਸ ਫੈਲਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਪ੍ਰਤੀ ਕਿਸੇ ਨੂੰ ਕੋਈ ਵਹਿਮ ਭਰਮ ਕਰਨ ਦੀ ਜਾਂ ਕਿਸੇ ਨੂੰ ਏਡਸ ਹੋ ਗਿਆ ਉਹਦੇ ਨਾਲ ਭੇਦਭਾਵ ਕਰਨ ਦੀ ਕੋਈ ਲੋੜ ਨਹੀਂ।
ਠੀਕ ਹੈ, ਠੀਕ ਹੈ ਜੀ। ਬਹੁਤ ਵਧੀਆ ਗੱਲਾਂ ਸਰ ਤੁਹਾਡੀਆਂ। ਮੈਡਮ ਜੀ, ਬਹੁਤ ਬਹੁਤ ਧੰਨਵਾਦ ਜੀ।
ਇੱਕ ਗੱਲ ਹੋਰ, ਇੱਕ ਟੋਲ ਫ੍ਰੀ ਨੰਬਰ ਆ ਇੱਕ ਜ਼ੀਰੋ ਨੌਂ ਸੱਤ।
ਹਾਂਜੀ, ਇਹ ਕਿੰਨਾ ਜੀ? ਇੱਕ ਆ ਜ਼ੀਰੋ ਨੌਂ ਸਾਦਾ ਜੀ, ਮਤਲਬ
ਹਾਂਜੀ
ਦਸ ਸਤਾਨਵੇਂ।
ਦਸ ਸਤਾਨਵੇਂ ਜੀ। ਇਸ ਨੰਬਰ ਤੇ ਆਪਾਂ ਜਾਣਕਾਰੀ ਲੈ ਸਕਦੇ ਹਾਂ ਜੀ?
ਹਾਂ,
ਹਾਂਜੀ ਹਾਂਜੀ ਉਹ ਵੀ ਤੁਹਾਡੀ ਜਿਹੜੀ ਸੂਚਨਾ ਗੁਪਤ ਹੀ ਰੱਖੀ ਜਾਏਗੀ।
ਠੀਕ ਹੈ ਜੀ। ਤੇ ਆਪਣਾ ਕਿੰਨਾ ਕਮਰਾ ਨੰਬਰ ਉੱਥੇ ਜੀ? ਉੱਥੇ ਆਪਣਾ?
ਇਹ ਆਪਣਾ ਨਥਾਣੇ ਸਰਕਾਰੀ ਹਸਪਤਾਲ ਦੇ ਵਿੱਚ ਚਾਰ ਨੰਬਰ ਕਮਰਾ ਹੈ, ਜਿੱਥੇ ਜਾ ਕੇ ਏਡਸ ਬਾਰੇ ਤੁਸੀਂ ਕੋਈ ਵੀ ਰਾਏ ਲੈ ਸਕਦੇ ਹੋ, ਟੈਸਟ ਕਰਵਾ ਸਕਦੇ ਹੋ, ਉੱਥੋਂ ਜਿਹੜਾ ਤੁਹਾਡਾ ਇਲਾਜ ਸ਼ੁਰੂ ਹੋ ਸਕਦਾ ਹੈ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ ਮੈਡਮ ਜੀ। ਫਿਰ ਵੀ ਮੈਂ ਬੇਨਤੀ ਕਰਦਾ ਜੀ, ਹੁਣ ਸਾਡੇ ਘਰੇ ਜ਼ਰੂਰ ਆਓ ਤੁਸੀਂ ਜੀ। ਆਹ ਸਾਡੇ ਜਿਹੜੇ ਰਿਸ਼ਤੇਦਾਰ ਆਏ ਆ, ਇਹਨਾਂ ਨੂੰ ਜਾਣਕਾਰੀ ਦਿਓ ਵੀ ਬਿਮਾਰੀ ਹੈ ਕੀ ਹੈ ਜੀ ਇਹ। ਜ਼ਰੂਰ ਆਓ ਜੀ।
ਹਾਂਜੀ ਹਾਂਜੀ ਜ਼ਰੂਰ ਆਵਾਂਗੇ, ਪਰ ਮੇਰੀ ਇੱਕ ਸਲਾਹ ਤਾਂ ਆਵਾਂਗੇ।
ਹਾਂ, ਦੱਸੋ ਜੀ।
ਮੇਰੀ ਇਹੀ ਸਲਾਹ, ਤੁਸੀਂ ਆਪਣੀ ਘਰ ਵਾਲੀ ਤੇ ਬੱਚੇ ਦਾ ਐਚ I we test ਜ਼ਰੂਰ ਕਰਾਓ।
ਹਾਂਜੀ ਹਾਂਜੀ ਮੈਡਮ ਜੀ, ਮੈਂ ਸਭ ਤੋਂ ਪਹਿਲਾਂ ਇਹੀ ਕੰਮ ਕਰਾਉਣਾ, ਜਾਣ ਸਾਰ ਮੈਂ ਆਪਣੀ ਮਿਸਿਸ ਨੂੰ ਲੈ ਕੇ ਨਾ ਸਿਵਲ ਹਸਪਤਾਲ, ਉੱਥੇ ਜਾ ਕੇ ਮੈਂ ਸਾਰੇ ਟੈਸਟ ਕਰਾਉਣਾ। ਧੰਨਵਾਦ ਜੀ, ਮੈਂ ਚੱਲਿਆ ਜੀ।
ਸੋ ਜੀ, ਇਹ ਗੱਲ ਆਪਾਂ ਹੋਰ ਵਾਰ-ਵਾਰ ਸੁਣੀ ਹੋਏਗੀ ਕਿ ਖੂਨਦਾਨ ਮਹਾਂਦਾਨ, ਖੂਨਦਾਨ ਕਰੋ ਤੇ ਇਹਦੀ ਜ਼ਿੰਦਗੀ ਬਚਾਓ। ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਮਨਾਂ ਦੇ ਵਿੱਚ ਆਉਂਦਾ ਹੈ ਕਿ ਅਸੀਂ ਕਿਉਂ ਕਰੀਏ ਖੂਨਦਾਨ, ਜਾਂ ਸਾਨੂੰ ਖੂਨਦਾਨ ਕਰਨ ਦਾ ਕੀ ਫਾਇਦਾ ਹੈ, ਕਿਤੇ ਖੂਨਦਾਨ ਕਰਨ ਨਾਲ ਸਾਨੂੰ ਕੋਈ ਬਿਮਾਰੀ ਤਾਂ ਨਹੀਂ ਲੱਗ ਜਾਊਗੀ, ਸਾਡੇ 'ਚ ਕੋਈ ਕਿਸੇ ਤਰ੍ਹਾਂ ਦੀ ਕਮਜ਼ੋਰੀ ਤਾਂ ਨਹੀਂ ਆ ਜਾਊਗੀ। ਖੂਨਦਾਨ ਕਰਨਾ ਜੇ ਇੱਕ ਮਹਾਂਦਾਨ ਹੈ, ਜਾਂ ਜੇ ਕਹ ਲਓ ਕਿ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ, ਕਿਉਂਕਿ ਆਪਣੇ ਦੁਆਰਾ ਦਾਨ ਕੀਤਾ ਹੋਇਆ ਖੂਨ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ। ਏਡਸ ਵਰਗੀਆਂ ਬਿਮਾਰੀਆਂ ਦੇ ਵਿੱਚ ਜਾਂ ਕਹ ਲਓ ਕਿ ਐਕਸੀਡੈਂਟ ਕੇਸਾਂ ਦੇ ਵਿੱਚ, ਅਜਿਹੀਆਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਜਿਨ੍ਹਾਂ ਵਿੱਚ ਦਾਖਲ ਮਰੀਜ਼ ਨੂੰ ਏਡਸ ਖੂਨ ਦੀ ਲੋੜ ਪੈਂਦੀ ਪੈਂਦੀ ਰਹਿੰਦੀ ਹੈ। ਸੋ ਜੀ, ਜੇ ਆਪਾਂ ਸਮੇਂ-ਸਮੇਂ ਤੇ ਖੂਨ ਦਾਨ ਕਰਦੇ ਰਹੀਏ, ਸਾਨੂੰ ਇਹ ਨਾਲ ਕੋਈ ਦਿੱਕਤ, ਕੋਈ ਕਮਜ਼ੋਰੀ ਨਹੀਂ ਆਉਂਦੀ। ਜਿੰਨਾ ਆਪਾਂ ਖੂਨ ਦਾਨ ਕਰਦੇ ਹਾਂ, ਉਸ ਤੋਂ ਦੁੱਗਣੀ ਤੇਜ਼ੀ ਦੇ ਨਾਲ ਤੇ ਘੱਟ ਸਮੇਂ ਵਿੱਚ ਸਾਡੇ ਅੰਦਰ ਜਿਹੜਾ ਖੂਨ ਹੈ ਉਹ ਨਵਾਂ ਖੂਨ ਬਣਦਾ ਰਹਿੰਦਾ, ਨਵੇਂ ਸੈੱਲ ਬਣਦੇ ਰਹਿੰਦੇ ਆ। ਸੋ ਜੀ, ਆਪਣਾ ਫਰਜ਼ ਬਣਦਾ ਕਿ ਆਪਾਂ ਖੂਨਦਾਨ ਕਰੀਏ ਤੇ ਹੋਰ ਜ਼ਿੰਦਗੀਆਂ ਬਚਾਈਏ।
ਸੋ ਜੀ, ਹਰ ਮਰਦ ਤਿੰਨ ਮਹੀਨਿਆਂ ਬਾਅਦ ਤੇ ਔਰਤ ਚਾਰ ਮਹੀਨਿਆਂ ਬਾਅਦ ਖੂਨਦਾਨ ਕਰ ਸਕਦੇ ਹਨ। ਜਿਹੜੀ ਖੂਨਦਾਨ ਕਰਨ ਦੀ ਉਮਰ ਆ ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਦੇ ਵਿਚਕਾਰ ਉਮਰ ਹੋਣੀ ਚਾਹੀਦੀ ਆ, ਤੇ ਜਿਹੜਾ ਭਾਰ ਆ ਉਹ ਪੰਤਾਲੀ ਕਿਲੋ ਦੇ ਆਸ-ਪਾਸ ਹੋਣਾ ਚਾਹੀਦਾ। ਸੋ ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ। ਜਿੱਦਾਂ ਵੀਰੇ ਨੇ ਦੱਸਿਆ ਵੀ ਖੂਨਦਾਨ ਕਰਨ ਦੇ ਨਾਲ ਬਹੁਤ ਜ਼ਿੰਦਗੀਆਂ ਬਚਦੀਆਂ, ਨਵੇਂ ਸਿਰੋਂ ਜ਼ਿੰਦਗੀ ਸ਼ੁਰੂ ਹੁੰਦੀ ਆ। ਸੋ ਅਸੀਂ ਬੇਨਤੀ ਕਰਨੀ ਹੈ, ਜਿੰਨੀਆਂ ਹੀ ਮਾਤਾ ਬੈਠੀਆਂ, ਵੀਰ ਖੜੇ ਸਾਡੇ, ਸਾਰੀਆਂ ਮਾਤਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਘਰੇ ਜਾ ਕੇ ਆਪਣੇ ਬੱਚਿਆਂ ਨਾਲ ਇਹ ਗੱਲ ਜ਼ਰੂਰ ਸਾਂਝੀ ਕਰੋ ਜੇ ਵੀ ਖੂਨਦਾਨ ਕਰਨਾ ਬਹੁਤ ਵੱਡੀ ਗੱਲ ਆ। ਤੇ ਗੱਲ ਕੀਤੀ ਸੀ ਅਸੀਂ, ਨਾਟਕ ਸਾਡਾ ਏਡਸ ਤੇ ਸੀਗਾ। ਜਿੱਦਾਂ ਇਹ ਹੁੰਦਾ ਵੀ ਕਿਸੇ ਵਾਰ ਕਈ ਵਾਰ ਹਸਬੰਡ ਵਾਈਫ ਨੂੰ ਏਡਜ਼ ਆ, ਫਰਜ਼ ਕਰੋ ਉਹਨਾਂ ਨੂੰ ਦੋਨਾਂ ਜੀਆਂ ਨੂੰ ਏਡਜ਼ ਹੋ ਗਈ, ਉਹ ਬੱਚਾ ਲੈਣਾ ਚਾਹੁੰਦੇ ਆ, ਉਹ ਫੇਰ ਵੀ ਬੱਚਾ ਲੈ ਸਕਦੇ ਆ। ਗੱਲ ਕੀ ਆ ਵੀ ਉਹ ਜਿਹੜੀ ਬਿਮਾਰੀ ਆ, ਉਸ ਬਿਮਾਰੀ ਦਾ ਇਲਾਜ ਹੈਗਾ, ਉਹਦਾ ਇਲਾਜ ਕਰਾਉਣ ਨਾਲ ਨਾਲ ਤੁਸੀਂ ਬੱਚਾ ਵੀ ਲੈ ਸਕਦੇ ਹੋ। ਬਹੁਤ ਕੇਸ ਇਹੋ ਜਿਹੇ ਆ ਜਿੱਥੇ ਮਾਤਾ ਪਿਤਾ ਨੂੰ ਏਡਜ਼ ਆ ਤੇ ਬੱਚੇ ਉਹਨਾਂ ਦੇ ਤੰਦਰੁਸਤ ਪੈਦਾ ਹੋਏ ਆ, ਠੀਕ ਠਾਕ ਹੋਏ ਆ। ਸਾਨੂੰ ਪੂਰੀ ਉਮੀਦ ਆ ਕਿ ਜੋ ਅਸੀਂ ਨਾਟਕ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਸਾਰਿਆਂ ਨੇ ਉਹ ਗ੍ਰਹਿਣ ਕੀਤਾ ਹੋਊਗਾ। ਆਈ ਸਮਝ ਜੀ? ਪਤਾ ਲੱਗ ਗਿਆ ਜੀ? ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।
Thank you ਜੀ। ਸੋ ਜੀ ਡਾਕਟਰ ਸਾਹਿਬ ਟੈਸਟ ਕਰ ਰਹੇ ਆ। ਸੋ ਜੀ ਸਾਰੇ ਜਾਣੇ ਆਪੋ ਆਪਣਾ ਟੈਸਟ ਕਰਵਾਓ, ਕਿਉਂਕਿ ਜੇ ਕੋਈ ਵੀ ਬਿਮਾਰੀ ਹੈ ਜਾਂ ਦਿੱਕਤ ਹੈ, ਉਹ ਟੈਸਟ ਕਰਵਾਉਣ ਨਾਲ।
ਮੈਂ ਵੀ ਸਰੀਰ ਬਣਾਉਣ ਲੱਗਾ। ਹਾਂਜੀ, ਪਤਾ ਪੈ